ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਤਿਗੁਰੂ ਦੀ ਨਜ਼ਰ ਹੋਣ ਦੇ ਨਾਲ ਲੱਖਾਂ ਹੀ ਖੁਸ਼ੀਆਂ ਤੇ ਪਾਤਸ਼ਾਹੀਆਂ ਪ੍ਰਾਪਤ ਹੋ ਜਾਂਦੀਆਂ ਨੇ। ਪਰ ਮਿਹਰ ਦੀ ਨਜ਼ਰ ਕਿਹਨਾਂ ਦੇ ਉੱਤੇ ਹੁੰਦੀ ਹੈ? ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਦੱਸਦੇ ਨੇ ਕਿ ਸਤਿਗੁਰੂ ਮਹਾਰਾਜ ਤਾਂ ਹਮੇਸ਼ਾ ਹੀ ਕਿਰਪਾਲੂ ਦਿਆਲੂ ਰਹਿੰਦੇ, ਸਾਰਿਆਂ ਦੇ ਉੱਤੇ ਉਹ ਅਕਾਲ ਪੁਰਖ ਕਿਰਪਾ ਕਰਦਾ ਹੀ ਰਹਿੰਦਾ ਹੈ। ਪਰ ਇਹ ਤਾਂ ਅਸੀਂ, ਸਾਡੇ ਮਨ ਜਿਹੜੇ ਨੇ, ਉਹੀ ਵਾਹਿਗੁਰੂ ਦੀ ਕਿਰਪਾ ਤੋਂ ਵਾਂਝੇ ਰਹਿ ਜਾਂਦੇ। ਉਹਦਾ ਕਾਰਨ ਕੀ ਹੈ? ਵੀ ਜਿਵੇਂ ਸੂਰਜ ਚੜ੍ਹਦਾ ਨਾ, ਸੂਰਜ ਹਰ ਰੋਜ਼ ਵੇਖ ਲਓ, ਕਿਸੇ ਨੂੰ ਸੂਰਜ ਪੱਖਪਾਤ ਥੋੜ੍ਹੀ ਕਰਦਾ ਵੀ ਮੈਂ ਹਰਿਆਣੇ ਵਾਲਿਆਂ ਨੂੰ ਧੁੱਪ ਨਹੀਂ ਦੇਣੀ, ਜਾਂ ਮੈਂ ਬਠਿੰਡੇ ਧੁੱਪ ਨਹੀਂ ਕੱਢਣੀ ਅੱਜ, ਵੀ ਫਰੀਦਕੋਟ 'ਚ ਹੀ ਇਕੱਲੀ ਕੱਢੂੰਗਾ। ਸਾਰਿਆਂ ਨੂੰ ਉਹ ਧੁੱਪ ਦਿੰਦਾ ਹੈ, ਸਾਰਿਆਂ ਨੂੰ ਗਰਮੈਸ਼ ਨਿੱਘ ਦਿੰਦਾ ਹੈ। ਇਹ ਤਾਂ ਥੱਲੇ ਜਿਨ੍ਹਾਂ ਦੇ ਬੱਦਲ ਨੇ, ਜਿਹੜੇ ਇਲਾਕੇ ਦੇ ਉੱਤੇ ਬੱਦਲ ਨੇ, ਉੱਥੇ ਛਾਂ ਹੈ, ਨਹੀਂ ਧੁੱਪ ਪੈਂਦੀ ਹੈ। ਇਸੇ ਤਰ੍ਹਾਂ ਹੀ ਉਹ ਅਕਾਲ ਪੁਰਖ ਸਾਰਿਆਂ ਦੇ ਉੱਤੇ ਕਿਰਪਾਲੂ ਦਿਆਲੂ ਰਹਿੰਦਾ ਹੈ। ਇਹ ਤਾਂ ਜਿਨ੍ਹਾਂ ਦੇ ਮਨ, ਗੁਰੂ ਮਹਾਰਾਜ ਕਹਿੰਦੇ ਵੀ ਉੱਚਿਆਂ ਟਿੱਬਿਆਂ ਵਾਂਗੂ ਉੱਚੇ ਨੇ, ਜਿਵੇਂ ਟਿੱਬੇ ਮੀਂਹ ਤੋਂ ਖਾਲੀ ਰਹਿ ਜਾਂਦੇ ਤੇ ਜਿੰਨਾ ਮਰਜ਼ੀ ਮੀਂਹ ਪਵੇ ਤੇ ਟਿੱਬਾ ਖਾਲੀ ਰਹਿੰਦਾ ਹੈ, ਪਰ ਜਿਹੜਾ ਟਿੱਬੇ ਦੇ ਨਾਲ ਟੋਆ ਹੁੰਦਾ ਹੈ ਤੇ ਉਹ ਥੋੜ੍ਹਾ ਜਿਹਾ ਮੀਂਹ ਪਵੇ ਤੇ ਉਹ ਵੇਖ ਲਓ ਪਾਣੀ ਦੇ ਨਾਲ ਭਰ ਜਾਂਦਾ ਹੈ। ਇਉਂ ਹੀ ਜਿਨ੍ਹਾਂ ਦੇ ਮਨ ਉੱਚੇ ਨੇ ਤੇ ਉਹ ਵਾਹਿਗੁਰੂ ਦੀ ਕਿਰਪਾ ਤੋਂ ਵਾਂਝੇ ਰਹਿ ਜਾਂਦੇ ਹੈ। ਜਿਨ੍ਹਾਂ ਦੇ ਮਨ ਟੋਏ ਵਾਂਗੂ ਨੀਵੇਂ ਨੇ, ਨਿਮਰਤਾ ਦੇ ਸਹਿਤ ਨੇ, ਉਹ ਪ੍ਰਮਾਤਮਾ ਦੀ ਥੋੜ੍ਹੀ ਜਿਹੀ ਕਿਰਪਾ ਹੋਵੇ ਤੇ ਉਹਦੇ ਨਾਲ ਹੀ ਉਹ ਨਿਹਾਲ ਹੋ ਜਾਂਦੇ। ਦੂਜੀ ਉਦਾਹਰਣ, ਸੂਰਜ ਉੱਗਦਾ ਹੈ, ਸਭ ਨੂੰ ਇੱਕੋ ਜਿਹੀ ਧੁੱਪ ਦਿੰਦਾ ਹੈ, ਨਿੱਘ ਦਿੰਦਾ ਹੈ। ਹੁਣ ਆਪਾਂ ਕਮਰੇ ਦੇ ਬੂਹੇ, ਬਾਰੀਆਂ, ਰੋਸ਼ਨਦਾਨ ਬੰਦ ਕਰਕੇ ਬਹਿ ਜਾਈਏ ਤੇ ਆਪਣਾ ਕਸੂਰ ਹੈ। ਇਉਂ ਹੀ ਜਿਨ੍ਹਾਂ ਦੇ ਮਨ ਢੋਏ ਹੋਏ ਨੇ, ਬੂਹੇ ਢੋਏ ਹੋਏ ਨੇ ਮਨ ਦੇ, ਜਿਹੜੇ ਖੋਲ੍ਹਦੇ ਨਹੀਂ ਗੁਰੂ ਵੱਲ ਨੂੰ ਦਰਵਾਜ਼ਾ, ਤੇ ਉਹ ਵਾਹਿਗੁਰੂ ਦੀ ਕਿਰਪਾ ਤੋਂ ਵਾਂਝੇ ਰਹਿ ਜਾਂਦੇ। ਜਿਵੇਂ ਮੀਂਹ ਪੈਂਦਾ ਨਾ, ਆਪਾਂ ਦੇਖਦੇ ਵੀ ਆਪਣੇ ਵਿਹੜੇ 'ਚ ਕੋਈ ਭਾਂਡਾ ਰਹਿ ਜਾਂਦਾ ਹੁੰਦਾ ਹੈ, ਉਹ ਭਾਂਡਾ ਪਾਣੀ ਦਾ ਪੂਰਾ ਭਰ ਜਾਂਦਾ ਹੈ। ਪਰ ਕਈ ਜਿਵੇਂ ਆਪਣੇ ਕੜਾਹੀ ਬੱਠਲ ਹੁੰਦਾ ਹੈ, ਆਪਾਂ ਮੀਂਹ ਪਵੇ, ਆਪਾਂ ਕਹਿੰਦੇ ਵੀ ਮੂਧਾ ਕਰ ਦਈਏ ਇਹਨੂੰ ਤੇ ਪਾਣੀ ਨਾ ਇਹਦੇ ਵਿੱਚ ਪੈ ਜਾਵੇ, ਤੇ ਉਹ ਦੇਖ ਲਓ ਜਿੰਨਾ ਮਰਜ਼ੀ ਮੀਂਹ ਪੈਂਦਾ ਰਹੇ, ਉਹ ਖਾਲੀ ਦਾ ਖਾਲੀ ਰਹਿੰਦਾ ਹੈ। ਇਉਂ ਜਿਨ੍ਹਾਂ ਦੇ ਮਨ ਗੁਰੂ ਵੱਲੋਂ ਮੂਧੇ ਹੁੰਦੇ ਨੇ, ਗੁਰੂ ਵੱਲ ਜਿਹੜੇ ਮੁਖ ਨਹੀਂ ਆਪਣਾ ਕਰਦੇ, ਤੇ ਉਹ ਵਾਹਿਗੁਰੂ ਦੀ ਮਿਹਰ ਤੋਂ ਵਾਂਝੇ ਰਹਿ ਜਾਂਦੇ ਨੇ। ਜਿਹੜੇ ਗੁਰੂ ਵੱਲ ਨੂੰ ਮੁਖ ਕਰਦੇ ਨੇ, ਉਹ ਚਾਹੇ ਫਿਰ ਥੋੜ੍ਹੀ ਜਿਹੀ ਭਾਵੇਂ ਸੇਵਾ ਕਰ ਲੈਣ ਉਸ ਬਾਲਕ ਵਾਂਗੂ, ਤੇ ਵਾਹਿਗੁਰੂ ਦੀ ਕਿਰਪਾ ਉਹਨਾਂ ਦੇ ਉੱਤੇ ਐਸੀ ਹੋ ਜਾਂਦੀ ਹੈ ਵੀ ਉਹ ਨਿਹਾਲ ਹੋ ਜਾਂਦੇ। ਫਿਰ ਬਹੁਤੀ ਸੇਵਾ ਦੀ ਲੋੜ ਨਹੀਂ ਰਹਿੰਦੀ, ਕੇਵਲ ਹੁਕਮ ਦੇ ਅੰਦਰ ਰਹਿ ਕੇ ਕੀਤੀ ਹੋਈ ਸੇਵਾ ਪ੍ਰਵਾਨ ਹੋ ਜਾਂਦੀ। ਇਤਿਹਾਸ ਵਿੱਚ ਇੱਕ ਇੱਥੇ ਜਿਹੜਾ ਗਵਾਹੀ ਬਹੁਤ ਵੱਡੀ ਹੈ ਵੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜਦੋਂ ਅਜੇ ਗੁਰੂ ਨਹੀਂ ਨਾ ਬਣੇ ਸੀ ਤੇ ਗੋਇੰਦਵਾਲ ਸਾਹਿਬ ਵਿਖੇ ਰਹਿ ਕੇ ਸੇਵਾ ਕਰਦੇ ਸੀ। ਬਾਉਲੀ ਸਾਹਿਬ ਦੀ ਸੇਵਾ ਕਰਵਾਈ ਗੁਰੂ ਮਹਾਰਾਜ ਨੇ ਨਾਲ। ਤੀਜੇ ਪਾਤਸ਼ਾਹ ਜੀ ਨੇ ਬਾਉਲੀ ਸਾਹਿਬ ਦੀ ਜਦੋਂ ਸੇਵਾ ਆਰੰਭ ਕੀਤੀ ਹੈ ਤੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਹੁਤ ਸੇਵਾ ਕਰਿਆ ਕਰਦੇ ਤੇ ਸੇਵਾਦਾਰ ਬੜੇ ਸੇਵਾ ਕਰਦੇ ਸਨ। ਤੇ ਇਹਨਾਂ ਸੇਵਾਦਾਰਾਂ ਦੇ ਵਿੱਚ ਇੱਕ ਭਾਈ ਰਾਮਾ ਜੀ ਸੀਗੇ। ਹੁਣ ਰਾਮਾ ਜੀ ਕੌਣ ਸੀ ਵੀ ਭਾਈ ਜੇਠਾ ਜੀ ਜਿਹੜੇ ਸਨ ਨਾ ਗੁਰੂ ਰਾਮਦਾਸ, ਇਹਨਾਂ ਦੇ ਸਾਂਢੂ ਸੀਗੇ। ਸਕੇ ਸਾਂਢੂ ਨੇ ਭਾਈ ਰਾਮਾ ਜੀ ਤੇ ਭਾਈ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੋਨੇ ਹੁਣ ਸੇਵਾ ਕਰਦੇ ਰਹਿੰਦੇ ਨੇ। ਭਾਈ ਰਾਮਾ ਵੀ ਬਹੁਤ ਸੇਵਾ ਕਰਦਾ ਹੈ। ਸੰਗਤ ਸਾਰੀ ਕਹਿੰਦੀ ਆ ਵੀ ਸੇਵਾ 'ਚ ਕੋਈ ਘਾਟ ਨਹੀਂ, ਭਾਈ ਰਾਮਾ ਵੀ ਬੜੀ ਸੇਵਾ ਕਰਦਾ ਹੈ, ਇੱਧਰ ਰਾਮਦਾਸ ਜੀ ਵੀ ਬੜੀ ਸੇਵਾ ਕਰਦੇ ਹੈ। ਇੱਕ ਦਿਨ ਸੰਗਤ ਦੇ ਵਿੱਚ ਵਿਚਾਰ ਚੱਲ ਪਈ ਵੀ ਸੇਵਾ ਤਾਂ ਦੋਨੇ ਬੜੀ ਕਰਦੇ ਨੇ ਤੇ ਪਰ ਇਹਨਾਂ 'ਚੋਂ ਗੁਰੂ ਕੌਣ ਬਣੂਗਾ? ਵੀ ਭਾਈ ਰਾਮਾ ਬਣੂ ਜਾਂ ਗੁਰੂ ਰਾਮਦਾਸ ਜੀ ਜਾਂ ਰਾਮਦਾਸ ਸਾਹਿਬ ਜੀ ਬਣਨਗੇ। ਤੇ ਇਸ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਕੋਲੇ ਗੱਲ ਗਈ। ਜਦੋਂ ਬੇਨਤੀ ਸਿੱਖਾਂ ਨੇ ਕੀਤੀ ਵੀ ਸਾਡੇ ਮਨ 'ਚ ਇਸ ਤਰ੍ਹਾਂ ਦੁਬਿਧਾ ਹੈ ਵੀ ਦੋਵੇਂ ਆਪ ਜੀ ਦੇ ਸੰਬੰਧੀ ਜਿਹੜੇ ਨੇ ਬੜੀ ਸੇਵਾ ਕਰਦੇ ਨੇ ਤੇ ਸਾਨੂੰ ਇਹ ਦੁਬਿਧਾ ਹੈ ਵੀ ਇਹਨਾਂ 'ਚੋਂ ਆਪ ਜੀ ਦੀ ਖੁਸ਼ੀ ਕਿਹਦੇ ਉੱਤੇ ਹੈ। ਫਿਰ ਗੁਰੂ ਮਹਾਰਾਜ ਚੁੱਪ ਕਰ ਗਏ। ਸਤਿਗੁਰੂ ਜੀ ਕਹਿੰਦੇ ਦੱਸਾਂਗੇ ਕਿਹਦੇ ਉੱਤੇ ਜ਼ਿਆਦਾ ਖੁਸ਼ੀ ਹੈ। ਸੋ ਸਤਿਗੁਰੂ ਜੀ ਨੇ 2-4 ਦਿਨ ਰੁਕ ਕੇ ਤੇ ਇੱਕ ਕੌਤਕ ਕੀਤਾ, ਥੜੇ ਬਣਾਉਣ ਵਾਸਤੇ ਆਖਿਆ। ਸੋ ਸਾਖੀ ਆਪਾਂ ਸੰਗਤ ਜੀ ਬੜੀ ਵਾਰੀ ਸੁਣੀ, ਕੇਵਲ ਉਦਾਹਰਨ ਦੇਣ ਵਾਸਤੇ ਮੈਂ ਚੇਤੇ ਕਰਵਾਈ ਹੈ ਵੀ ਜਦੋਂ ਥੜੇ ਬਣਾਏ ਨਾ, ਭਾਈ ਰਾਮੇ ਨੇ ਵੀ ਬੜਾ ਸੋਹਣਾ ਬਣਾਇਆ, ਰਾਮਦਾਸ ਸਾਹਿਬ ਜੀ ਨੇ ਵੀ। ਸਤਿਗੁਰੂ ਜੀ ਨੇ ਆ ਕੇ ਦੇਖਿਆ ਪਰਖਿਆ ਤੇ ਕਹਿ ਤਾ ਵੀ ਢਾਹ ਦਿਓ, ਇਹ ਨਹੀਂ ਸੋਹਣੇ ਬਣੇ। 2-3 ਦਿਨ ਇਸ ਤਰ੍ਹਾਂ ਹੁੰਦੀ ਰਹੀ। ਉਹਨਾਂ ਦਿਨਾਂ ਦੇ ਵਿੱਚ ਮੀਂਹਾਂ ਦੇ ਦਿਨ ਸਨ ਤੇ ਕਣੀਆਂ ਪਿਆ ਕਰਨ, ਸਾਰਾ ਦਿਨ ਲਾ ਕੇ ਭਾਈ ਰਾਮਾ ਜੀ ਤੇ ਰਾਮਦਾਸ ਸਾਹਿਬ ਜੀ ਥੜੇ ਬਣਾਇਆ ਕਰਨ ਤੇ ਗੁਰੂ ਮਹਾਰਾਜ ਆ ਕੇ ਉਹਨਾਂ ਨੂੰ ਤੇ ਨਾ ਮਨਜ਼ੂਰ ਕਰ ਦਿਆ ਕਰਨ ਵੀ ਇਹ ਨਹੀਂ ਸੋਹਣੇ ਨਹੀਂ ਬਣਦੇ ਤੁਹਾਡੇ ਕੋਲੋਂ, ਪਤਾ ਨਹੀਂ ਕਿਵੇਂ ਬਣਾਉਣੇ ਤੁਸੀਂ, ਚੰਗੀ ਤਰ੍ਹਾਂ ਬਣਾਓ। ਤੀਜੇ ਦਿਨ ਕਹਿੰਦੇ ਨੇ ਭਾਈ ਰਾਮਾ ਜੀ ਗੁਰੂ ਮਹਾਰਾਜ ਨੂੰ ਅੱਗੋਂ ਬੋਲ ਪਿਆ ਵੀ ਸਤਿਗੁਰੂ ਮਹਾਰਾਜ ਤੁਹਾਡੀ ਉਮਰ ਵੱਡੀ ਹੋ ਗਈ, ਤੁਹਾਡੀ ਸੁਰਤ ਹੁਣ ਓਨੀ ਕੰਮ ਨਹੀਂ ਕਰਦੀ ਹੈ, ਵੀ ਥੜਾ ਵੇਖੋ ਪੂਰਾ ਵਧੀਆ ਬਣਿਆ, ਕੋਈ ਬੰਦਾ ਇਹਦੇ 'ਚ ਨੁਕਸ ਕੱਢ ਕੇ ਵਿਖਾ ਦੇਵੇ ਤੇ ਮੈਂ ਉਹਦਾ ਜ਼ਿੰਮੇਵਾਰ ਹਾਂ, ਕੋਈ ਨੁਕਸ ਨਹੀਂ ਇਹਦੇ ਵਿੱਚ। ਸਤਿਗੁਰੂ ਮਹਾਰਾਜ ਉਹਦੀ ਗੱਲ ਸੁਣ ਕੇ ਚੁੱਪ ਹੋ ਗਏ। ਦੂਜਾ ਥੜਾ ਰਾਮਦਾਸ ਜੀ ਦਾ ਦੇਖਣ ਚਲੇ ਗਏ। ਸਤਿਗੁਰੂ ਜੀ ਕਹਿੰਦੇ ਭਾਈ ਰਾਮਦਾਸ ਤੇਰਾ ਵੀ ਨਹੀਂ ਥੜਾ ਸੋਹਣਾ ਬਣਿਆ।
ਰਾਮਦਾਸ ਜੀ ਦੀ ਸੇਵਾ ਹੁਣ ਪ੍ਰਵਾਨ ਕਿਵੇਂ ਹੋਈ ਹੈ? ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਲੰਮੇ ਪੈ ਗਏ ਰਾਮਦਾਸ ਜੀ। ਕਹਿੰਦੇ, ਗੁਰੂ ਮਹਾਰਾਜ, ਮੇਰੀ ਮੱਤ ਬਹੁਤ ਥੋੜ੍ਹੀ ਹੈ, ਤੁਸੀਂ ਜਿਵੇਂ ਸਮਝਾ ਕੇ ਜਾਂਦੇ ਉਵੇਂ ਮੈਥੋਂ ਥੜਾ ਬਣਦਾ ਨਹੀਂ, ਤੁਸੀਂ ਆਪ ਕਿਰਪਾ ਕਰਕੇ ਮੈਨੂੰ ਸਮਝਾਓ, ਮੈਨੂੰ ਮੱਤ ਬੁੱਧ ਬਖਸ਼ੋ, ਮੈਂ ਉਵੇਂ ਥੜਾ ਬਣਾਵਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਾਮਦਾਸ ਜੀ ਨੂੰ ਉਠਾਇਆ ਤੇ ਆਪਣੇ ਗਲ ਨਾਲ ਲਾ ਲਿਆ। ਕਹਿੰਦੇ, ਰਾਮਦਾਸ, ਵੀ ਥੜਿਆਂ ਦੀ ਗੱਲ ਨਹੀਂ ਸੀ, ਗੱਲ ਸੀ ਤੁਹਾਨੂੰ ਪਰਖਣ ਦੀ ਵੀ ਇਹ ਅੰਦਰ ਦਾ ਹਿਰਦੇ ਦਾ ਥੜਾ ਕਿਹਦਾ ਸੋਹਣਾ ਹੈ। ਸਾਨੂੰ ਤੇਰੇ ਅੰਦਰ ਹਿਰਦੇ ਦਾ ਥੜਾ ਸੋਹਣਾ ਲੱਗਿਆ, ਭਾਈ ਰਾਮੇ ਦਾ ਨਹੀਂ ਸੋਹਣਾ ਲੱਗਿਆ। ਉਹਦੇ ਅੰਦਰ ਹੰਕਾਰ ਹੈ ਵੀ ਮੈਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਦਾ ਜਵਾਈ ਹੈ ਤੇ ਮੇਰੀ ਕਦਰ ਕਰਨਗੇ। ਸੋ ਤੁਹਾਨੂੰ ਪਰਖਿਆ ਹੈ, ਤੇਰੇ ਅੰਦਰ ਦਾ ਹਿਰਦੇ ਦਾ ਥੜਾ ਸੋਹਣਾ ਹੈ ਤੇ ਹੁਣ ਗੁਰੂ ਜੋਤ ਤੇਰੇ ਹਿਰਦੇ ਉੱਤੇ ਬਿਰਾਜਮਾਨ ਹੋਊਗੀ। ਵੇਖੋ ਵੀ ਸੇਵਾ ਦੋਨਾਂ ਦੀ ਇੱਕੋ ਜਿਹੀ ਹੈ। ਇਸ ਕਰਕੇ ਵੀ ਜਿਹੜਾ ਵੀ ਗੁਰੂ ਮਹਾਰਾਜ ਦੀ ਸੇਵਾ ਕਰਦਾ ਹੈ ਨਾ, ਉਹਨੂੰ ਨਾਲ ਹੀ ਇਹ ਚੇਤੇ ਰੱਖਣਾ ਚਾਹੀਦਾ ਵੀ ਹੰਕਾਰ ਨਹੀਂ ਕਿਸੇ ਗੱਲ ਦਾ ਕਰਨਾ ਹੈ, ਬਿਲਕੁਲ ਵੀ ਸੂਖਮ ਹੰਕਾਰ ਵੀ ਨਹੀਂ ਕਰਨਾ ਹੈ ਵੀ ਮੈਂ ਕੀਤਾ ਹੈ, ਅੱਜ ਮੈਂ ਲੰਗਰ ਛਕਾ ਰਿਹਾ ਸੰਤਾਂ ਨੂੰ, ਅੱਜ ਮੈਂ ਛਬੀਲ ਲਾ ਰਿਹਾ ਸੰਗਤ ਵਾਸਤੇ, ਜਾਂ ਮੈਂ ਆਹ ਇੰਨਾ ਦਾਨ ਪੁੰਨ ਕਰ ਰਿਹਾ, ਗੁਰੂ ਘਰ ਵਾਸਤੇ ਦੇ ਰਿਹਾ, ਹੋਰ ਕੁਝ ਵੀ ਕਰ ਰਿਹਾ, ਮਨ ਵਿੱਚ ਬਿਲਕੁਲ ਵੀ ਹੰਕਾਰ ਨਾ ਆਵੇ, ਉਹ ਸੇਵਾ ਪ੍ਰਵਾਨ ਹੁੰਦੀ ਹੈ। ਜਦੋਂ ਅਸੀਂ ਰਾਮੇ ਵਾਂਗੂ ਸੇਵਾ ਵੀ ਕਰੀ ਜਾਂਦੇ ਹਾਂ ਤੇ ਹੰਕਾਰ ਵੀ ਕਰੀ ਜਾਂਦੇ, ਫਿਰ ਉਹ ਸੇਵਾ ਪ੍ਰਵਾਨ ਨਹੀਂ ਹੁੰਦੀ ਹੈ। ਸੋ ਸਾਡੇ ਨਗਰ ਦੇ ਬਹੁਤ ਸਤਿਕਾਰਯੋਗ ਮਾਸਟਰ ਹਰਫੂਲ ਸਿੰਘ ਜੀ, ਜਿਨ੍ਹਾਂ ਦਾ ਪਰਿਵਾਰ ਆਪ ਸੰਗਤਾਂ ਤੇ ਇਲਾਕੇ ਦੇ ਵਿੱਚ ਭਲੀ ਭਾਂਤ ਲੋਕ ਸਤਿਕਾਰ ਦੇ ਨਾਲ ਇਹਨਾਂ ਨੂੰ ਯਾਦ ਕਰਦੇ ਨੇ, ਇਹਨਾਂ ਨੂੰ ਜਾਣਦੇ ਨੇ। ਇਸ ਕਰਕੇ ਵੀ ਇਹਨਾਂ ਨੇ ਆਪਣੇ ਪੋਤਰੇ ਅਰਸ਼ਦੀਪ ਸਿੰਘ ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਅਤੇ ਨਵੇਂ ਮਕਾਨ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੇ ਹੈ, ਇਸ ਖੁਸ਼ੀ ਦੇ ਵਿੱਚ ਸੇਵਾ ਕੀਤੀ ਹੈ। ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਨੇ ਤੇ ਗੁਰੂ ਘਰ ਵਿਖੇ ਗੁਰਬਾਣੀ ਦਾ ਕੀਰਤਨ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਐਸਾ ਜੋ ਮਹਾਨ ਕੀਰਤਨ ਹੈ ਨਾ ਗੁਰਬਾਣੀ ਦਾ, ਸਤਿਗੁਰੂ ਜੀ ਨੇ ਕੀਰਤਨ ਨੂੰ ਬੜੀ ਪ੍ਰਧਾਨਤਾ ਦਿੱਤੀ ਹੈ। ਆਪਣੇ ਮਨ 'ਚ ਕਈ ਵਾਰ ਆ ਹੀ ਜਾਂਦਾ ਨਾ, ਕੋਈ ਨਾ ਵੀ ਕੀਰਤਨ ਨਾ ਵੀ ਹੋਊ ਤਾਂ ਕੀ ਹੋ ਜਾਊਗਾ, ਪਰ ਕੀਰਤਨ ਨੂੰ ਬਹੁਤ ਜ਼ਿਆਦਾ ਪ੍ਰਧਾਨਤਾ ਦਿੱਤੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਜਦੋਂ ਜਗਤ ਨੂੰ ਤਾਰਨ ਗਏ, ਉਹਨਾਂ ਨੇ ਨਾ ਕੋਈ ਡਾਂਗ ਸੋਟਾ, ਨਾ ਗੰਡਾਸਾ, ਨਾ ਕੋਈ ਇਹਨਾਂ ਕੋਲ ਤੋਪ ਸੀ। ਫਿਰ ਦੇਖ ਲਓ ਵੀ ਐਨ ਅਰਬ ਕੰਟਰੀਆਂ ਦੇ ਵਿੱਚ ਜਾ ਕੇ ਜਿੱਥੇ ਕਾਨੂੰਨ ਬੜੇ ਸਖਤ ਹੁੰਦੇ ਹੈ, ਜਿੱਥੇ ਇਹ ਕਾਨੂੰਨ ਸੀ ਵੀ ਕੋਈ ਰਾਗ ਗਾ ਹੀ ਨਹੀਂ ਸਕਦਾ ਹੈ, ਸਤਿਗੁਰੂ ਜੀ ਨੇ ਜਾ ਕੇ ਦੇਖ ਲਓ ਨਿਭਾ ਤੇ ਕਾਹਦੇ ਨਾਲ? ਕੀਰਤਨ ਦੇ ਨਾਲ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਦੋਂ ਸੁਲਤਾਨਪੁਰ ਲੋਧੀ ਤੋਂ ਤੁਰਨ ਲੱਗੇ ਹੈ, ਗੁਰੂ ਮਹਾਰਾਜ ਨੇ ਇੱਕੋ ਹੀ ਹਥਿਆਰ ਚੁੱਕਿਆ। ਸਤਿਗੁਰੂ ਜੀ ਕਹਿੰਦੇ, ਭਾਈ ਮਰਦਾਨਿਆ, ਤੂੰ ਰਬਾਬ ਵਜਾਇਆ ਕਰੀਂ ਤੇ ਮੈਂ ਕੀਰਤਨ ਗਾਇਆ ਕਰੂੰਗਾ। ਇਹਦੇ ਨਾਲ ਹੀ ਗੁਰੂ ਮਹਾਰਾਜ ਨੇ ਦੇਖੋ ਜਗਤ ਦਾ ਉਧਾਰ ਕੀਤਾ ਹੈ।
ਹੁਣ ਆਪਾਂ ਕਹਿੰਦੇ ਬਾਣੀ ਪੜ੍ਹਨੀ ਊਂ ਹੀ ਪੜ੍ਹ ਲਾਂਗੇ। ਸਤਿਗੁਰੂ ਜੀ ਬਾਣੀ ਉਚਾਰਨ ਕਰਦੇ ਸਨ, ਬਾਣੀ ਊਂ ਹੀ ਉਚਾਰਨ ਕਰਕੇ ਉਪਦੇਸ਼ ਦੇ ਦਿਆ ਕਰਦੇ। ਪਰ ਜਿਹੜਾ ਰਾਗ ਹੈ ਨਾ ਸੰਗਤ ਜੀ, ਇਹ ਰਾਗ ਐਸੀ ਚੀਜ਼ ਹੁੰਦੀ ਵੀ ਮਨਾਂ ਨੂੰ ਮੋਹ ਲੈਂਦਾ ਹੈ, ਮਨਾਂ ਨੂੰ ਕੋਮਲ ਕਰ ਦਿੰਦਾ ਸਾਡਿਆਂ ਨੂੰ। ਮਨ ਸਾਡਾ ਆਸੇ ਪਾਸਿਓਂ ਭਟਕਦਾ ਹੋਇਆ ਤੇ ਟਿਕ ਜਾਂਦਾ ਵੀ ਕਿਵੇਂ ਗਾਉਂਦੇ ਐ, ਕੀ ਗਾ ਰਹੇ ਐ, ਕੀ ਗਾਇਆ ਜਾ ਰਿਹਾ ਹੈ। ਜਿਵੇਂ ਆਪਾਂ ਆਪਣੇ ਹੱਥ 'ਚ ਕੋਈ ਕਾਰਤੂਸ ਹੋਵੇ, ਗੋਲੀ ਜਿਹੜੀ ਰਫਲ 'ਚ ਪੈਂਦੀ ਹੈ, ਆਪਾਂ ਉਹ ਕਿਸੇ ਦੇ ਚਲਾਵੀਂ ਮਾਰ ਦਈਏ, ਬੰਦਾ ਮਰਦਾ ਨਹੀਂ ਹੈ। ਜਦੋਂ ਆਪਾਂ ਰਾਈਫਲ ਦੇ ਵਿੱਚ ਪਾ ਕੇ ਉਹਨੂੰ ਮਾਰਦੇ ਹਾਂ, ਚਲਾਉਂਦੇ, ਤੇ ਬੰਦਾ ਮਰ ਜਾਂਦਾ, ਕੋਈ ਵੀ ਜੀਵ ਹੈ। ਇਸੇ ਤਰ੍ਹਾਂ ਜਦੋਂ ਗੁਰਬਾਣੀ ਨੂੰ ਆਪਾਂ ਰਾਗ ਵਿੱਚ ਪਾ ਕੇ ਗਾਉਂਦੇ ਹਾਂ ਤੇ ਉਹਦਾ ਅਸਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਸ ਕਰਕੇ ਸੇਵਕ ਪਰਿਵਾਰ ਨੇ, ਮਾਸਟਰ ਹਰਫੂਲ ਸਿੰਘ ਜੀ ਨੇ ਗੁਰਬਾਣੀ ਦਾ ਕੀਰਤਨ ਕਰਵਾਇਆ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਦੀਆਂ ਖੁਸ਼ੀਆਂ ਨੂੰ ਦੂਣੀਆਂ ਚੌਣੀਆਂ ਕਰਨ। ਸੋ ਸਮਾਂ ਹੋਇਆ, ਆਓ ਆਨੰਦ ਸਾਹਿਬ ਜੀ ਦਾ ਪਾਠ ਕਰੀਏ ਤੇ ਅਰਦਾਸ ਬੇਨਤੀ ਦੇ ਵਿੱਚ ਜੁੜੀਏ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ। ਇੱਕ।